ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ America ਦੇ ਵਿੱਚ ਜਿਹੜਾ ਇੱਕ ਬਹੁਤ ਭਿਆਨਕ ਹਵਾਈ ਹਾਦਸਾ ਹੋਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਡੋਨਲਡ Trump ਨੇ ਇੱਕ ਆਪਣਾ ਜਿਹੜੇ ਫੰਡ ਫਰੀਜ਼ ਕਰਨ ਸੰਬੰਧੀ ਫੈਸਲਾ ਬਦਲਿਆ। ਤੀਜਾ, America ਦੇ ਵਿੱਚ ਡਿਟੈਂਸ਼ਨ ਸੈਂਟਰ ਬਣ ਰਿਹਾ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਰਾਬਰਟ ਐਫ ਕੈਨੇਡੀ ਜੂਨੀਅਰ ਦੀ ਸੈਨੇਟ ਦੇ ਵਿੱਚ ਉਹਨਾਂ ਨੇ ਸਵਾਲ ਪੁੱਛਿਆ ਕਾਫੀ ਜ਼ਿਆਦਾ, ਉਹਦੇ ਤੇ ਗੱਲ ਕਰਾਂਗੇ। ਤੁਲਸੀ ਗਬਾਰਡ ਦੀ ਨਾਮਜ਼ਦਗੀ ਸੰਕਟ ਦੇ ਵਿੱਚ ਆ ਸਕਦੀ ਹੈ, ਅੱਜ ਫੈਸਲਾ ਹੋਊਗਾ। ਸਭ ਤੋਂ ਪਹਿਲੀ ਗੱਲਬਾਤ, ਇੱਕ ਜਿਹੜਾ ਪਲੇਨ ਕ੍ਰੈਸ਼ ਹੋਇਆ, ਇੱਕ ਪਲੇਨ ਜਿਹੜਾ ਯਾਤਰੀ ਜਹਾਜ਼ ਸੀਗਾ, ਦੂਜੇ ਪਾਸੇ ਹੈਲੀਕਾਪਟਰ, ਇਹ ਦੋਵੇਂ ਆਪਸ ਦੇ ਵਿੱਚ ਕੋਲਾਈਡ ਕਰ ਗਏ। ਮਿਲਟਰੀ ਦਾ ਹੈਲੀਕਾਪਟਰ ਸੀ, ਇੱਕ ਦੂਜੇ ਦੇ ਵਿੱਚ ਸਿੱਧੇ ਵੱਜੇ ਨੈਸ਼ਨਲ ਏਅਰਪੋਰਟ ਜਿਹੜਾ ਰੀਗਨ ਨੈਸ਼ਨਲ ਏਅਰਪੋਰਟ ਆ ਵਰਜੀਨੀਆ 'ਚ, ਉਹਦੇ ਨੇੜੇ। ਸੱਠ ਯਾਤਰੀ ਸੀਗੇ ਇਹਦੇ ਵਿੱਚ ਦੱਸਿਆ ਜਾ ਰਿਹਾ। ਬਹੁਤ ਵੱਡੀ ਟ੍ਰੈਜਡੀ ਹੈ ਔਰ ਕਿਸੇ ਦੇ ਬਚਣ ਦੀ ਆਸ ਨਹੀਂ ਆ ਹਜੇ ਤੱਕ। ਲਾਸ਼ਾਂ, ਕਿਉਂਕਿ ਥੱਲੇ ਦਰਿਆ ਆ, ਲਾਸ਼ਾਂ ਲੱਭੀਆਂ ਜਾ ਰਹੀਆਂ ਸੀ, ਉਹਦੇ ਵਿੱਚ ਡਿੱਗ ਗਏ ਤੇ ਉਹ ਲਾਸ਼ਾਂ ਹਜੇ ਤੱਕ ਕੁਛ ਲੱਭੀਆਂ ਗਈਆਂ, ਪਰ ਬਚਣ ਦੀ ਆਸ ਕਿਸੇ ਨਹੀਂ ਲੱਗਦੀ। ਇੱਕ ਤਾਂ ਇੱਦਾਂ ਸੀ ਵੀ ਹਵਾ ਦੇ ਵਿੱਚ ਦੋਵੇਂ ਜਹਾਜ਼ ਆਹਮੋ ਸਾਹਮਣੇ ਇੱਕ ਦੂਜੇ ਦੇ ਵਿੱਚ ਵੱਜੇ ਤੇ ਇੱਦਾਂ ਸੀ ਜਿਵੇਂ ਅੱਗ ਦਾ ਗੋਲਾ ਕੋਈ ਹਵਾ ਦੇ ਵਿੱਚ ਫਟ ਗਿਆ ਹੁੰਦਾ, ਤੇ ਥੱਲੇ ਬਾਅਦ ਦੇ ਵਿੱਚ ਜਿਹੜਾ ਬਰਫ਼ ਬਣਿਆ ਪਾਣੀ ਹੈ, ਮਤਲਬ ਜੇ ਕੋਈ ਬਚਣ ਦੇ ਚਾਂਸ ਵੀ ਕਿਸੇ ਦੇ ਸੀਗੇ ਤੇ ਪਾਣੀ ਦੇ ਵਿੱਚ ਉਹ ਵੀ ਚਾਂਸ ਨਹੀਂ ਰਹੇ। ਹੁਣ ਇਹਦੀ ਜਾਂਚ ਹੋਊਗੀ ਕੀ ਹੋਇਆ, ਕਿਉਂ ਹੋਇਆ, ਕਿਉਂਕਿ ਬਹੁਤ ਬਿਜ਼ੀ ਏਅਰਪੋਰਟ ਆ ਇਹ, ਜਿਹੜੇ ਸਭ ਤੋਂ ਬਿਜ਼ੀ ਰਨਵੇ ਜਿਹੜਾ ਆ, ਸਭ ਤੋਂ ਵੱਧ ਬਿਜ਼ੀ ਰਨਵੇਜ਼ ਦੇ ਵਿੱਚੋਂ ਇੱਕ ਆ। ਇਹਦੇ ਮਾਮਲੇ ਦੀ ਜਾਂਚ ਹੋਊਗੀ, ਜਾਂਚ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੋਇਆ ਸੀ, ਕਿਉਂ ਇਹ ਇੱਕੋ ਉਹਦੇ ਉੱਤੇ ਲੈਵਲ ਦੇ ਉੱਤੇ ਦੋਵੇਂ ਜਹਾਜ਼ ਜਿਹੜੇ ਆ ਗਏ। ਡੋਨਲਡ Trump ਨੇ ਇਹਦੇ ਬਾਰੇ ਆਪਣਾ ਬਿਆਨ ਦਿੱਤਾ, ਉਹ ਕਹਿੰਦੇ ਬੜੀ ਮਾੜੀ ਗੱਲ ਹੋਈ ਆ, ਦੁਨੀਆ ਭਰ ਦੇ ਵਿੱਚ ਇਹਦੇ ਲਈ ਅਫਸੋਸ ਪ੍ਰਗਟ ਕੀਤਾ ਲੋਕਾਂ ਨੇ। ਪਰ ਡੋਨਲਡ Trump ਦਾ ਇੱਕ ਬਿਆਨ ਇਹਦੇ ਤੇ ਚਰਚਾ 'ਚ ਆ ਗਿਆ। ਉਹ ਕਹਿੰਦੇ ਜਿਹੜੀ ਡਾਈਵਰਸਿਟੀ ਹਾਇਰਿੰਗ ਪ੍ਰੋਗਰਾਮ ਆ ਨਾ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦਾ, ਉਹ ਜ਼ਿੰਮੇਵਾਰ ਆ। ਵੀ ਹੱਲੇ ਕਾਰਨ ਪਤਾ ਲੱਗਣੇ ਆ ਇਹਦੇ ਕੀ ਹੋਣਾ, ਪਰ ਉਹ ਕਹਿੰਦੇ ਵੀ ਐਫ ਏ ਏ ਦਾ ਜਿਹੜਾ ਡਾਈਵਰਸਿਟੀ ਹਾਇਰਿੰਗ ਪ੍ਰੋਗਰਾਮ ਆ, ਇਸ ਹਾਦਸੇ ਦੇ ਲਈ ਅਸਿੱਧੇ ਰੂਪ ਦੇ ਵਿੱਚ ਉਹ ਜ਼ਿੰਮੇਵਾਰ ਆ। ਇਹਦਾ ਮਤਲਬ ਕੀ ਆ? ਜਿਹੜੇ ਡੋਨਲਡ Trump ਨੇ, ਇਹਨਾਂ ਨੇ ਡੀ ਈ ਆਈ ਨੂੰ ਬੰਦ ਕੀਤਾ, ਇਹਦੀ ਫੰਡਿੰਗ ਬੰਦ ਕੀਤੀ ਹੈ। ਡੀ ਈ ਆਈ ਕੀ ਆ? ਡਾਈਵਰਸਿਟੀ, ਐਕੁਇਟੀ ਤੇ ਇਨਕਲੂਜਨ। ਇਹਨਾਂ ਤਿੰਨ ਚੀਜ਼ਾਂ ਨੂੰ America ਦੇ ਵਿੱਚ ਮੰਨਿਆ ਜਾਂਦਾ ਵੀ ਸਾਰਿਆਂ ਨੂੰ ਬਰਾਬਰ ਰੱਖਣਾ ਆਪਾਂ, ਜਿਹਦੇ ਵਿੱਚ ਹਰ ਰੰਗ ਦੇ ਲੋਕ ਹੋਣ, ਔਰਤਾਂ ਵੀ ਹੋਣ, ਦੂਜੇ ਵੀ ਹੋਣ, ਸਾਰੇ ਮਤਲਬ ਇੱਕ ਇਕੁਇਟੀ ਹੋਣੀ ਚਾਹੀਦੀ, ਡਾਈਵਰਸ ਹੋਣਾ ਚਾਹੀਦਾ ਤੇ ਉਹ ਇਨਕਲੂਡਡ ਹੋਣੇ ਚਾਹੀਦੇ ਆ। ਇਹਦੇ ਉਲਟਾ ਇਹਨੂੰ ਜੇ ਮਤਲਬ ਕਿਹਾ ਤਾਂ ਨਹੀਂ ਜਾ ਸਕਦਾ, ਪਰ ਥੋੜ੍ਹਾ ਜਿਹਾ ਸੌਖੇ ਤਰੀਕੇ ਨਾਲ ਸਮਝਣਾ ਹੋਵੇ, ਜਿਵੇਂ ਰਿਜ਼ਰਵੇਸ਼ਨ ਹੁੰਦੀ ਆ, ਰਾਖਵਾਂਕਰਨ ਹੁੰਦਾ, ਆਹ ਵੀ ਰੱਖਣੇ, ਆਹ ਵੀ ਰੱਖਣੇ, ਆਹ ਵੀ ਰੱਖਣੇ ਆ। ਇਸ ਪਾਲਿਸੀ ਦੇ ਤਹਿਤ ਉਹ ਕਹਿੰਦੇ ਤੁਸੀਂ ਅਯੋਗ ਬੰਦੇ ਭਰਤੀ ਕਰ ਲਏ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਤੁਹਾਡਾ ਫੋਕਸ ਹੋਣਾ ਚਾਹੀਦਾ ਸੀ ਵੀ ਅਸੀਂ ਸਕਿੱਲ ਤੇ ਫੋਕਸ ਕਰੀਏ, ਬੰਦੇ ਕੰਮ ਦੇ ਕਿਹੜੇ ਆ, ਕੰਮ ਕਿਹਨਾਂ ਨੂੰ ਆਉਂਦਾ, ਪੜ੍ਹੇ ਕਿਹੜੇ ਆ, ਜਾਂ ਉਹਦੇ ਫੋਕਸ ਕਰਨ ਦੀ ਬਜਾਏ ਉਹ ਕਹਿੰਦੇ ਤੁਸੀਂ ਜਦੋਂ ਬੰਦੇ ਰੱਖਦੇ ਆ ਇਹਦੇ ਵਿੱਚ ਫੈਡਰਲ ਏਵੀਏਸ਼ਨ ਦੇ ਵਿੱਚ ਜਿਹੜੇ ਇਹ ਰੱਖਦੇ ਆ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ, ਇਹ ਡਾਈਵਰਸਿਟੀ ਤੇ ਫੋਕਸ ਕਰਨ ਲੱਗ ਜਾਂਦੇ ਵੀ ਅਸੀਂ ਆਹ ਵੀ ਰੱਖ ਲਈਏ, ਆਹ ਵੀ ਰੱਖ ਲਈਏ, ਆਹ ਵੀ ਰੱਖ ਲਈਏ, ਸਕਿੱਲ ਦੇ ਉੱਤੇ ਫੋਕਸ ਨਹੀਂ ਕਰਦੇ, ਬੰਦੇ ਗਲਤ ਰੱਖ ਲਏ ਤੇ ਹੁਣ ਇਹੋ ਜਿਹੇ ਹਾਦਸੇ ਵਾਪਰ ਰਹੇ ਆ। ਹਾਲਾਂਕਿ ਇਹਦੀ ਕੋਈ ਪਤਾ ਨਹੀਂ ਇਹਦਾ ਕੀ ਸਬੂਤ ਆ ਜਾਂ ਕੀ ਉਹਨਾਂ ਦਾ ਇਹਦੇ ਕਹਿਣ ਦੇ ਪਿੱਛੇ ਹੈਗਾ, ਪਰ ਕਹਿ ਦਿੱਤਾ ਉਹਨਾਂ ਨੇ ਸਿੱਧਾ। ਉਹਨਾਂ ਨੇ ਇੱਥੋਂ ਤੱਕ ਕਿ ਜੋ ਬਾਈਡਨ ਤੇ ਵੀ ਦੋਸ਼ ਲਾਇਆ, ਓਬਾਮਾ ਤੇ ਵੀ ਦੋਸ਼ ਲਾਇਆ ਕਿ ਜਿਹੜੀ ਪਹਿਲੀਆਂ ਓਬਾਮਾ ਤੇ ਬਾਈਡਨ ਦੀਆਂ ਐਡਮਿਨਿਸਟ੍ਰੇਸ਼ਨ ਸੀਗੀਆਂ, ਇਹ ਪਾਲਿਸੀਜ਼ ਇਹ ਲੈ ਕੇ ਆਏ ਤੇ ਇਹ ਜ਼ਿੰਮੇਵਾਰ ਨੇ। ਜਿਹੜੇ ਇਹਦੇ ਸੀਗੇ, ਉਹਨਾਂ ਨੇ ਸਿੱਧਾ ਹੀ ਜਿਹੜੇ ਪੀਟ ਬੁਟੇਗਿਗ ਸੀਗੇ, ਇਹ ਟਰਾਂਸਪੋਰਟੇਸ਼ਨ ਸੈਕਟਰੀ ਰਹੇ ਆ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ। ਜਿਹੜੀ ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਨੂੰ ਇਹ ਮਿਸਟਰ ਪੀਟ ਬੁਟੇਗਿਗ ਦੇਖਦੇ ਸੀ। ਹੁਣ ਡੋਨਲਡ ਟਰੰਪ ਨੇ ਸਿੱਧਾ ਉਹਨਾਂ ਦਾ ਨਾਂ ਲਾਇਆ। ਉਹ ਕਹਿੰਦੇ ਵੀ ਇਹ ਪੀਟ ਬੁਟੇਗਿਗ ਸੀਗੇ, ਇਹਨੇ ਬਹੁਤ ਜ਼ਿਆਦਾ ਫੋਕਸ ਕਰ ਦਿੱਤਾ ਡਾਈਵਰਸਿਟੀ ਦੇ ਉੱਤੇ ਤੇ ਏਵੀਏਸ਼ਨ ਸਿਸਟਮ ਸਾਰੇ ਦਾ ਸਾਰਾ ਕਮਜ਼ੋਰ ਹੋ ਗਿਆ। ਬੁਟੇਗਿਗ ਉਹਨਾਂ ਨੇ ਦੁਬਾਰਾ ਕਿਹਾ, ਉਹਨਾਂ ਨੇ ਕਿਹਾ Trump ਦਾ ਜਿਹੜਾ ਇਹ ਕਮੈਂਟ ਆ, ਇਹ ਠੀਕ ਨਹੀਂ ਆ ਕਿ ਜਿਹੜਾ ਏਅਰ ਟਰੈਵਲ ਆ ਇਹ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਥੱਲੇ ਸੇਫ ਸੀ। ਸੋ ਉਹਨਾਂ ਨੇ ਡੋਨਲਡ ਟਰੰਪ ਨੂੰ ਇਹ ਦੱਸਿਆ ਆ ਕਿ ਜ਼ੀਰੋ ਕਮਰਸ਼ੀਅਲ ਏਅਰਲਾਈਨ ਜਿਹੜੇ ਕ੍ਰੈਸ਼ ਫੈਟੈਲਿਟੀਜ਼ ਹੋਈਆਂ ਆ ਜਦੋਂ ਉਹ ਸੈਕਟਰੀ ਰਹੇ ਆ, ਜ਼ੀਰੋ, ਕੋਈ ਹੋਇਆ ਹੀ ਨਹੀਂ, ਵੀ ਇਹ ਕਿੱਦਾਂ ਕਹਿ ਸਕਦੇ ਤੁਸੀਂ ਵੀ ਇਹ ਗਲਤ ਹੋਇਆ? ਸੋ ਆਪਾਂ ਜਾਣਦੇ ਹਾਂ ਕਿ ਡੋਨਲਡ ਟਰੰਪ ਨੇ ਜਿਹੜਾ ਡਾਈਵਰਸਿਟੀ ਪ੍ਰੋਗਰਾਮ ਨੂੰ ਰਿਵੋਕ ਕਰ ਦਿੱਤਾ। ਜਦੋਂ ਆਫਿਸ ਦੇ ਵਿੱਚ ਵਾਪਸ ਆਇਆ, ਇਹਨਾਂ ਨੇ ਇੱਕਦਮ ਡਾਈਵਰਸਿਟੀ, ਇਕੁਇਟੀ ਤੇ ਉਹ ਇਨਕਲੂਜਨ ਵਾਲਾ ਜਿਹੜਾ ਡੀ ਈ ਆਈ ਪ੍ਰੋਗਰਾਮ ਸੀ ਸਰਕਾਰ ਦੇ ਵਿੱਚ, ਉਹਨੂੰ ਬੰਦ ਕਰ ਦਿੱਤਾ। ਇੱਥੋਂ ਤੱਕ ਕਿ ਜਿਹੜੇ ਫੈਡਰਲ EMPLOYEES ਨੇ, ਜਿਹੜੇ ਇਹ ਡੀ ਈ ਆਈ ਦੇ ਵਿੱਚ ਕੰਮ ਕਰਦੇ, ਇਹਨਾਂ ਨੂੰ ਲੀਵ ਦੇ ਉੱਤੇ ਭੇਜਤਾ ਕਿ ਤੁਹਾਡੀ ਛੁੱਟੀ, ਤੁਸੀਂ ਜਾਓ, ਬਾਅਦ ਚ ਦੇਖਾਂਗੇ ਤੁਹਾਡਾ ਕੀ ਕਰਨਾ। ਡੋਨਲਡ ਟਰੰਪ ਇਹਨੂੰ ਕਹਿ ਰਹੇ ਆ ਕਿ ਉਹ ਕਾਮਨ ਸੈਂਸ ਯੂਜ਼ ਕਰ ਰਹੇ ਆ। ਜਦੋਂ ਉਹਨੂੰ ਪੁੱਛਿਆ ਪ੍ਰੂਫ ਦਿਓ ਕਿ ਡਾਈਵਰਸਿਟੀ ਦੇ ਕਰਕੇ ਇਹ ਕ੍ਰੈਸ਼ ਹੋਇਆ, ਇਸ ਗੱਲ ਦੇ ਉੱਤੇ ਉਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ। ਉਹ ਕਹਿੰਦੇ it's just common sense, ਵੀ ਇਹਦੇ 'ਚ ਕੋਈ ਸਬੂਤ ਦੀ ਲੋੜ ਨਹੀਂ, ਇਹ ਗੱਲ ਪਤਾ ਹੀ ਹੈ। ਸੋ ਹੁਣ ਪਤਾ ਨਹੀਂ ਇਹਦੇ ਵਿੱਚ ਅੱਗੇ ਕੀ ਹੋਣਾ। ਹਾਦਸਾ ਬਹੁਤ ਭਿਆਨਕ ਆ, ਬੜਾ ਅਫਸੋਸ ਆ ਇਸ ਗੱਲ ਦੇ ਉੱਤੇ। ਲੋਕ ਡੋਨਲਡ ਟਰੰਪ ਦੇ ਇਸ ਬਿਆਨ ਦੇ ਨਾਲ ਅਸਹਿਮਤ ਵੀ ਨੇ, ਪਰ ਹੁਣ ਅੱਗੇ ਇਨਵੈਸਟੀਗੇਸ਼ਨ ਹੋਊਗੀ, ਇਹਦੀ ਇਨਵੈਸਟੀਗੇਸ਼ਨ ਦੇ ਵਿੱਚੋਂ ਪਤਾ ਲੱਗੂਗਾ ਕਿ ਕੀ ਸੀਗਾ ਇਹਦੇ ਵਿੱਚੋਂ ਜਾਂ ਕਿਉਂ ਇਹ ਵਾਪਰਿਆ। ਉਹਦਾ ਜਿਹੜਾ ਅਗਲੀਆਂ ਜਿਹੜੀਆਂ ਹੁਣ ਤੰਦਾਂ ਨੇ ਉਹ ਸਾਹਮਣੇ ਹੋਣਗੀਆਂ। ਪਰ ਇੱਕ ਵਾਰੀ ਜਿੱਥੇ ਪੂਰੀ ਦੁਨੀਆ ਦੇ ਵਿੱਚ ਇੱਕ ਦੁੱਖ ਦੀ ਲਹਿਰ ਹੈ, ਉਹਦੇ ਨਾਲ ਹੀ ਡੋਨਲਡ ਟਰੰਪ ਦਾ ਜਿਹੜਾ ਬਿਆਨ ਆ, ਉਹਦੀ ਕਾਫੀ ਜ਼ਿਆਦਾ ਚਰਚਾ ਚੱਲ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਜਿਹੜੀ ਸਪੈਂਡਿੰਗ ਸੀਗੀ, ਫੈਡਰਲ ਸਪੈਂਡਿੰਗ, ਆਪਾਂ ਕੱਲ੍ਹ ਵੀ ਖਬਰ ਕੀਤੀ ਸੀ, ਇਹ ਪਰਸੋਂ ਵੀ ਕੀਤੀ ਸੀ, ਕਿਉਂਕਿ ਰੋਜ਼ ਖਬਰ ਬਦਲ ਰਹੀ ਆ। ਖਬਰ ਇਹ ਬਦਲੀ ਅੱਜ। ਪਹਿਲਾਂ ਡੋਨਲਡ ਟਰੰਪ ਨੇ ਪਹਿਲੇ ਹਫਤੇ ਦੇ ਵਿੱਚ ਹੀ ਜਦੋਂ ਰਾਸ਼ਟਰਪਤੀ ਬਣੇ ਆ, ਇਹਨਾਂ ਨੇ ਜਿਹੜੀ ਕੇਂਦਰ ਸਰਕਾਰ ਦਾ ਪੈਸਾ ਸੀਗਾ ਉਹਨੂੰ ਰੋਕ ਦਿੱਤਾ ਸੀ ਵੀ ਇਹਨੂੰ ਖਰਚਣਾ ਨਹੀਂ ਜਿੰਨਾ ਚਿਰ ਅਸੀਂ ਨਹੀਂ ਕਹਿੰਦੇ। ਕਈ ਪ੍ਰੋਗਰਾਮਾਂ ਦੇ ਉੱਤੇ ਫੈਸਲਾ ਇੱਕਦਮ ਆਇਆ ਸੀ, ਕੋਈ ਵਾਰਨਿੰਗ ਨਹੀਂ, ਸਿੱਧਾ ਹੀ ਫੈਸਲਾ ਕਿ ਸਰਕਾਰ ਖਰਚਾ ਬੰਦ ਕਰ ਦੇਵੇ। ਸਰਕਾਰ ਦੀਆਂ ਜਿਹੜੀਆਂ ਏਜੰਸੀ ਸੀਗੀਆਂ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਹੁਣ ਕਰੀਏ ਕੀ। ਅਸਰ ਸਾਰਿਆਂ ਦੇ ਉੱਤੇ ਪੈ ਗਿਆ। ਜਿਵੇਂ ਕੁਝ ਬਹੁਤ ਮਹੱਤਵਪੂਰਨ ਸੇਵਾਵਾਂ ਨੇ, ਜਿਵੇਂ ਮੈਡੀਕੇਡ ਪੇਮੈਂਟ ਸੀਗੀਆਂ, ਸੀਨੀਅਰ ਮੀਲ ਪ੍ਰੋਗਰਾਮ ਸੀਗਾ, ਇਸੇ ਤਰ੍ਹਾਂ ਹਾਊਸਿੰਗ ਅਸਿਸਟੈਂਸ ਸੀਗੀ, ਇਹ ਸਾਰੇ ਦਾ ਸਾਰਾ ਕੁਝ ਉੱਥੇ ਬੰਦ ਹੋ ਗਿਆ।
ਸੋ ਜਿਹੜਾ ਜਦੋਂ ਡੋਨਲਡ ਟਰੰਪ ਪਹਿਲੀ ਵਾਰੀ ਰਾਸ਼ਟਰਪਤੀ ਰਾਸ਼ਟਰਪਤੀ ਬਣੇ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇਹਨਾਂ ਨੇ ਮੁਸਲਿਮ ਮੈਜੋਰਿਟੀ ਕੰਟਰੀਜ਼ ਦੇ ਉੱਤੇ ਟਰੈਵਲ ਬੈਨ ਕਰ ਦਿੱਤਾ ਸੀ। ਉਹਦੇ ਨਾਲ ਵੀ ਇੱਕ ਵਾਰੀ ਹਲਚਲ ਜਿਹੀ ਮਚ ਗਈ ਸੀਗੀ ਵੀ ਇਹ ਫੈਸਲਾ ਇੱਦਾਂ ਹੀ ਲੈਂਦੇ ਆ, ਇੱਕਦਮ ਫੈਸਲਾ ਲੈਂਦੇ ਆ ਤੇ ਉਹਦੇ ਨਾਲ ਰੌਲਾ ਰੱਪਾ ਪੈ ਜਾਂਦਾ। ਉਦੋਂ ਇਹ ਫੈਸਲਾ ਲਿਆ ਸੀ ਵੀ ਉੱਧਰ ਮੁਸਲਿਮ ਮੈਜੋਰਿਟੀ ਕੰਪਨੀ ਕੰਟਰੀਜ਼ ਵੱਲ ਟਰੈਵਲ ਨਹੀਂ ਕਰਨਾ। ਹੁਣ ਇਹਨਾਂ ਨੇ ਕਿਹਾ ਕਿ ਜਿਹੜੀ ਫੈਡਰਲ ਸਪੈਂਡਿੰਗ ਇਹਨੂੰ ਫਰੀਜ਼ ਕਰ ਦਿਓ। ਹੁਣ ਇਹ ਤੋਂ ਬਾਅਦ ਕੱਲ੍ਹ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਜਿਹੜੇ ਇੱਕ ਜੱਜ ਸੀ, ਉਹਨਾਂ ਨੇ ਇਹ ਫੈਸਲੇ ਨੂੰ ਰਿਵੋਕ ਕੀਤਾ ਵੀ ਨਹੀਂ, ਇਹ ਠੀਕ ਨਹੀਂ ਹੈ। ਸੋ ਹੁਣ ਲੋਕ ਸ਼ਿਕਾਇਤ ਕਰਨ ਲੱਗ ਪਏ ਜਿਹੜੇ ਲਾ ਮੇਕਰਸ ਨੂੰ, ਰਿਪਬਲਿਕਨਸ ਵੀ ਉਹਦੇ ਵਿੱਚ ਹੀ ਸੀਗੇ, ਕਿ ਇਹ ਕੀਤਾ ਕੀ ਹੈ ਵੀ। ਹੁਣ ਇਹਨਾਂ ਨੇ, ਵਾਈਟ ਹਾਊਸ ਨੇ ਕੀ ਕੀਤਾ, ਕੱਲ੍ਹ ਬੁੱਧਵਾਰ ਨੂੰ ਜਿਹੜਾ ਇਹਨਾਂ ਨੇ ਫੈਸਲਾ ਲਿਆ ਸੀ ਕਿ ਅਸੀਂ ਫਰੀਜ਼ ਕਰ ਰਹੇ ਹਾਂ, ਉਹਨੂੰ ਇਹਨਾਂ ਨੇ ਕੈਂਸਲ ਕਰ ਦਿੱਤਾ, ਕਿਉਂਕਿ ਲੋਕਾਂ ਦਾ ਬੈਕਲੈਸ਼ ਸੀ, ਵਿਰੋਧ ਸੀ। ਜਿਹੜੇ ਰਿਪਬਲਿਕਨਸ ਨੇ ਉਹ ਕਨਫਿਊਜ਼ ਆਪ ਸੀਗੇ, ਮਤਲਬ ਪਹਿਲੀ ਵਾਰੀ ਉਹ ਕਨਫਿਊਜ਼ ਸੀਗੇ, ਬਾਅਦ ਦੇ ਵਿੱਚ ਉਹਨਾਂ ਨੇ ਫਿਰ ਟਰੰਪ ਦੇ ਫੈਸਲੇ ਦੀ ਸਪੋਰਟ ਕੀਤੀ। ਡੈਮੋਕਰੈਟਸ ਜਿਹੜੇ ਉਹਨਾਂ ਨੇ ਸੈਲੀਬ੍ਰੇਟ ਕੀਤਾ ਇਸ ਚੀਜ਼ ਨੂੰ ਕਿ ਬਹੁਤ ਚੰਗਾ ਕੀਤਾ, ਤੇ ਨਾਲ ਹੀ ਉਹ ਡੋਨਲਡ ਟਰੰਪ ਦੀ ਹਾਰ ਵੀ ਮੰਨ ਰਹੇ ਆ ਕਿ ਜੇ ਇੰਨਾ ਸਮਝ ਸੀਗੀ, ਇੰਨਾ ਪਤਾ ਸੀ ਤੇ ਪਹਿਲਾਂ ਫੈਸਲਾ ਲਿਆ ਕਿਉਂ? ਗਲਤ ਫੈਸਲਾ ਲੈ ਰਿਹਾ ਤਾਂ ਮਤਲਬ ਬਾਕੀ ਵੀ ਗਲਤ ਲੈ ਰਹੇ ਆ। ਹੁਣ ਜਿਹੜੇ ਡੋਨਲਡ ਟਰੰਪ ਦੀ ਟੀਮ ਆ, ਵਾਈਟ ਹਾਊਸ ਆ, ਉਹ ਇਹ ਕਹਿੰਦੇ ਆ ਕਿ ਜਿਹੜੀ ਸਪੈਂਡਿੰਗ ਫਰੀਜ਼ ਸੀਗੀ, ਜਿਹੜਾ ਖਰਚਾ ਰੋਕਿਆ ਗਿਆ ਸੀ, ਉਹਦਾ ਮਤਲਬ ਜਿਹੜੀ ਵੇਸਟਫੁਲ ਸਪੈਂਡਿੰਗ ਆ ਜਿੱਥੇ, ਉਹਨੂੰ ਰੋਕਣਾ ਸੀ। ਟਰੰਪ ਤੇ ਇਹਨਾਂ ਦੇ ਜਿਹੜੇ ਅਲਾਈਜ਼ ਨੇ, ਇਹ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਉਹਨੂੰ ਮਤਲਬ ਪੈਸੇ ਨੂੰ ਇੱਦਾਂ ਨਾ ਖਰਚਿਆ ਜਾਵੇ ਜਿੱਦਾਂ ਖਰਚਿਆ ਜਾਂਦਾ ਰਿਹਾ। ਹੁਣ ਖਾਸ ਤੌਰ ਦੇ ਉੱਤੇ ਜਿਹੜੀ ਡੋਨਲਡ ਟਰੰਪ ਨੇ ਜ਼ਿਕਰ ਕੀਤਾ, ਫੋਰਨ ਏਡ, ਡਾਈਵਰਸਿਟੀ ਪ੍ਰੋਗਰਾਮ ਦੀ ਏਡ, ਰਿਫਿਊਜੀ ਰੀਸੈਟਲਮੈਂਟ। ਉਹ ਕਹਿੰਦੇ ਪੰਜਾਹ ਮਿਲੀਅਨ ਡਾਲਰ ਦੇ ਕੌਂਡੋਮ ਗਾਜ਼ਾ ਦੇ ਵਿੱਚ ਬੰਬ ਬਣਾਉਣ ਲਈ ਯੂਜ਼ ਕੀਤੇ। ਹਾਲਾਂਕਿ ਇਹਦੇ ਬਾਰੇ ਵੀ ਸ਼ੱਕ ਹੈ ਵੀ ਇਹ ਗੱਲ ਸਹੀ ਹੈ ਕਿ ਨਹੀਂ ਹੈਗੀ। ਸੋ ਇਹਨਾਂ ਪਾਲਿਸੀਜ਼ ਦੇ ਉੱਤੇ ਉਹਨਾਂ ਨੇ ਕਿਹਾ ਸੀ, ਉਹ ਕਹਿੰਦੇ ਆ ਕਿ ਅਸੀਂ ਠੀਕ ਕੀਤਾ, ਪਰ ਹੁਣ ਇਹ ਉਹਦੇ ਉੱਤੇ ਵਾਪਸ ਜਿਹੜੇ ਆਏ ਆ। ਇੱਕਦਮ ਇਹਨਾਂ ਨੇ ਫੈਡਰਲ ਸਪੈਂਡਿੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਬਲਿਕ ਦੇ ਵਿੱਚ ਥੋੜ੍ਹੀ ਜਿਹੀ ਹਲਚਲ ਹੋਈ, ਰਾਜਨੀਤਿਕ ਪ੍ਰੈਸ਼ਰ ਪਿਆ, ਜਿਸ ਕਰਕੇ ਉਹਨਾਂ ਨੂੰ ਬੈਕ ਟਰੈਕ ਆਉਣਾ ਪਿਆ, ਆਪਣੇ ਫੈਸਲੇ ਦੇ ਉੱਤੇ ਉਹਨਾਂ ਨੂੰ ਕੈਂਸਲ ਕਰਕੇ ਵਾਪਸ ਆਉਣਾ ਪਿਆ। ਅਗਲੀ ਦੋਸਤੋ ਡਿਟੈਂਸ਼ਨ ਸੈਂਟਰਾਂ ਦੀ ਗੱਲ ਆ America ਦੇ ਵਿੱਚ। ਡੋਨਲਡ ਟਰੰਪ ਨੇ ਆਰਡਰ ਕੀਤਾ ਆ ਕਿ ਵੱਡੇ ਡਿਟੈਂਸ਼ਨ ਕੈਂਪ ਬਣਾਓ ਖਾਸ ਕਰ, ਔਰ ਇਹ ਇਹਨਾਂ ਨੇ ਦੱਸਿਆ ਆ ਕਿ ਜਿਹੜੇ ਡਿਟੈਂਸ਼ਨ ਸੈਂਟਰ ਬਣਾਉਣੇ ਆ, ਗੁਆਂਟਾਨਾਮੋ ਬੇ ਕਿਊਬਾ ਦੇ ਵਿੱਚ ਬਣਾਉਣੇ ਆ। ਉਹਦੇ ਕਾਰਨ ਦੱਸੇ ਜਾ ਰਹੇ ਆ ਕਿ ਤੀਹ ਹਜ਼ਾਰ ਬੈੱਡ ਦਾ ਇੱਕ ਇਮੀਗ੍ਰੈਂਟਸ ਦੇ ਲਈ ਇੱਥੇ ਹੋਊਗਾ ਜਿਹੜੇ ਫੜੇ ਜਾਣਗੇ ਡੈਪੋਟੇਸ਼ਨ ਕੈਂਪੇਨ ਦੇ ਵਿੱਚ। ਤੀਹ ਹਜ਼ਾਰ ਲੋਕਾਂ ਦੇ ਲਈ ਕਿਊਬਾ ਦੇ ਵਿੱਚ ਗੁਆਂਟਾਨਾਮੋ ਬੇ ਦੇ ਵਿੱਚ ਇਹ ਡਿਟੈਂਸ਼ਨ ਸੈਂਟਰ ਬਣਾਇਆ ਜਾਊਗਾ।
ਡੋਨਲਡ Trump ਕਿਉਂਕਿ ਹੁਣ ਯਤਨ ਕਰ ਰਿਹਾ, ਪਰ ਰੋਜ਼ ਹੀ ਖਬਰਾਂ ਆਉਂਦੀਆਂ America ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਫੜਿਆ ਜਾ ਰਿਹਾ, ਡਿਪੋਰਟ ਕੀਤਾ ਜਾ ਰਿਹਾ। ਇਹਨਾਂ ਦੇ ਕੋਲੇ ਜਗ੍ਹਾ ਹੈ ਨਹੀਂ, America ਕੋਲ ਐਨਫ ਸਪੇਸ ਨਹੀਂ ਹੈ ਕਿ ਜਿੱਥੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਜਗ੍ਹਾ ਹੈ ਨਹੀਂ। ਜਿਹੜੇ ਇਹ ਕਿਹਾ ਜਾ ਰਿਹਾ ਕਿ ਜਿਹੜੀ ਇਹ ਭੇਜਣਾ ਕਿਹਨੂੰ ਚਾਹੁੰਦੇ ਆ, ਉਹ ਡੋਨਲਡ Trump ਦੀ ਇੱਕ ਪਰਿਭਾਸ਼ਾ ਹੈ ਕਿ the worst criminal illegal aliens, ਇਹਨਾਂ ਨੂੰ ਅਸੀਂ ਬਾਹਰ ਭੇਜਣਾ ਇੱਥੇ। ਕੁਛ ਇਹਨਾਂ ਨੂੰ ਓਨਾ ਚਿਰ ਉੱਥੇ ਰੱਖਿਆ ਜਾਊਗਾ ਜਿੰਨਾ ਚਿਰ ਇਹਨਾਂ ਦੀਆਂ ਹੋਮ ਕੰਟਰੀ ਇਹਨਾਂ ਨੂੰ ਲੈਣ ਦੇ ਲਈ ਰਾਜ਼ੀ ਨਹੀਂ ਹੁੰਦੇ। ਹੁਣ ਜਿਹੜੀ ਇਹ ਗੁਆਂਟਾਨਮੋ ਬੇ ਕਿਉਂ ਬਣਾਉ, ਇੱਥੇ ਹੀ ਕਿਉਂ ਬਣਾਉਣਾ ਜਾਣਾ, ਇਹ ਪਹਿਲੀ ਗੱਲ ਤਾਂ America ਦੀ ਧਰਤੀ ਨਹੀਂ ਹੈ। ਇਹਦੇ ਨਾਲ ਸਰਕਾਰ ਨੂੰ ਡਿਟੇਨੀਜ਼ ਨੂੰ ਬਿਨਾਂ ਕਿਸੇ ਰਾਜਨੀਤਿਕ ਜਿਹੜੀ ਕਾਨੂੰਨੀ ਸੁਰੱਖਿਆ ਦੇ ਰੱਖਣਾ ਸੌਖਾ ਆ। ਉੱਥੇ ਕਹਿਣਗੇ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ। ਇੱਕ ਉੱਥੇ ਕੁਛ ਇਨਫਰਾਸਟ੍ਰਕਚਰ ਪਹਿਲਾਂ ਹੀ ਹੈਗਾ ਆ। ਇਹਦਾ ਅਸਰ ਕੀ ਪਊਗਾ? ਜਿਹੜਾ ਡੋਨਲਡ Trump ਦੀ ਆਸ ਇਹ ਆ ਜਾਂ ਉਹ ਉਹਨਾਂ ਦੀ ਅਪਰੋਚ ਕੀ ਹੈ ਕਿ ਲੋਕ ਥੋੜ੍ਹੇ ਜਿਹੇ ਡਰ ਜਾਣਗੇ, ਇਹਦੇ ਨਾਲ ਡਰ ਜਾਣਗੇ ਤੇ ਡਰ ਕੇ ਆਪਣੇ ਆਪ ਹੀ ਛੱਡ ਕੇ ਚਲੇ ਜਾਣਗੇ ਵੀ ਉੱਥੇ ਬੇ ਦੇ ਵਿੱਚ, ਕਿਊਬਾ ਦੇ ਵਿੱਚ ਜਾ ਕੇ ਇੱਕ ਡਿਟੈਂਸ਼ਨ ਸੈਂਟਰ ਦੇ ਵਿੱਚ ਰਹਿਣ ਨਾਲੋਂ ਘਰ ਮੁੜ ਜਾਓ। ਇਹੀ ਇਹ ਚਾਹੁੰਦੇ ਆ। ਅਫੀਸ਼ੀਅਲਸ ਹੁਣ ਇਸ ਗੱਲ ਦੇ ਉੱਤੇ ਕੰਮ ਕਰ ਰਹੇ ਆ ਇਹਨਾਂ ਦੇਸ਼ਾਂ ਦੇ ਨਾਲ ਗੱਲਬਾਤ ਕਰਨ ਦੀ ਕਿ ਜਿਹੜੇ ਬੰਦੇ ਪਿੱਛੇ ਭੇਜਣੇ ਆ। ਹੁਣ ਇਹਦਾ ਕੁਛ ਲੀਗਲ ਕੰਸਰਨ ਨੇ ਇਹਦੇ, ਜਿਹੜੀ ਜਿਨ੍ਹਾਂ ਨੂੰ ਡਿਟੇਨ ਕੀਤਾ ਜਾਣਾ ਗੁਆਂਟਾਨਮੋ ਬੇ ਦੇ ਵਿੱਚ, ਉਹਨਾਂ ਕੋਲੇ ਲੀਗਲ ਰਾਈਟਸ ਨਹੀਂ ਹੋਣੇ। ਜੇ ਉਹ America 'ਚ ਹੁੰਦੇ ਉਹਨਾਂ ਕੋਲੇ ਕਾਨੂੰਨੀ ਅਧਿਕਾਰ ਜ਼ਿਆਦਾ ਹੋਣੇ ਸੀ। ਜਿਹੜੇ ਇਮੀਗ੍ਰੈਂਟ ਐਡਵੋਕੇਟਸ ਨੇ ਉਹ ਇਹ ਕਹਿੰਦੇ ਆ ਕਿ ਇਹ ਹਿਊਮਨ ਰਾਈਟ ਦੀ ਵਾਇਓਲੇਸ਼ਨ ਆ, ਇਹਦੇ ਨਾਲ ਪਰਿਵਾਰ ਵੱਖਰੇ ਹੋ ਜਾਣਗੇ। ਜਿਹੜੇ ਦੂਜੇ ਡਿਟੈਂਸ਼ਨ ਸੈਂਟਰ ਨੇ, ਜਿਹੜੀ ਆਈਸ ਆ, ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਆ, ਉਹ ਲਗਭਗ ਫੁੱਲ ਹੋ ਚੁੱਕੇ ਆ। ਫੁੱਲ ਕੀ ਹੋ ਚੁੱਕਿਆ, ਆਊਟ ਆਫ ਸਪੇਸ ਨੇ America ਦੇ ਵਿੱਚ, ਥਾਂ ਹੈ ਨਹੀਂ ਉਹਨਾਂ ਦੇ ਵਿੱਚ। ਮਿਲਟਰੀ ਬੇਸ ਜਿਹਦਾ ਇੱਕ ਕੋਲੋਰਾਡੋ ਦੇ ਵਿੱਚ ਆ, ਉਹਨੂੰ ਵੀ ਯੂਜ਼ ਕੀਤਾ ਜਾ ਰਿਹਾ ਕਿ ਟੈਂਪਰੇਰੀ ਡਿਟੈਂਸ਼ਨ ਸੈਂਟਰ ਲਈ, ਉਹਨੂੰ ਵੀ ਵਰਤ ਕੇ ਦੇਖ ਲਓ। ਹੁਣ ਜਿਹੜੇ ਸਿਟੀਜ਼ ਨੇ ਜਾਂ ਜਿਹੜੀਆਂ ਸਟੇਟਾਂ ਨੇ, ਖਾਸ ਕਰ ਡੈਮੋਕ੍ਰੈਟਿਕ ਸਟੇਟਸ ਨੇ, ਉਹ ਪਹਿਲਾਂ ਨਾ ਕਰ ਚੁੱਕੇ ਆ ਵੀ ਤੁਸੀਂ ਬੰਦੇ ਫੜੋ, ਜੇ ਬੰਦੇ ਫੜ ਕੇ ਤੁਸੀਂ ਕਹੋਗੇ ਵੀ ਸਾਡੀ ਸਟੇਟ ਦੀ ਜੇਲ੍ਹ 'ਚ ਰੱਖਣੇ, ਅਸੀਂ ਨਹੀਂ ਰੱਖਣੇ। ਉਹਨਾਂ ਨੇ ਸਾਫ਼ ਨਾ ਕਰ ਦਿੱਤੀ ਆ। ਹੁਣ ਇਹਨਾਂ ਡੈਪੂਟੇਸ਼ਨਸ ਦੇ ਬਾਰੇ ਉਹਨਾਂ ਦੀ ਪਲਾਨ ਇਹ ਹੈ, ਜਿਹੜੇ ਡੋਨਲਡ Trump ਦੇ ਆਪਣੇ ਸ਼ਬਦ ਆ, ਕਿ ਕਈ ਮਿਲੀਅਨ ਬੰਦੇ ਨੂੰ ਅਸੀਂ ਵਾਪਸ ਉਹਨਾਂ ਦੇ ਦੇਸ਼ਾਂ ਦੇ ਵਿੱਚ ਭੇਜਣਾ ਆ ਤੇ ਜਿਹੜੇ ਦੇਸ਼ ਆ ਉਹਨਾਂ ਨੂੰ ਉਹਨਾਂ ਨੂੰ ਐਕਸੈਪਟ ਕਰਨਾ ਹੀ ਪਊਗਾ, ਇਹੀ ਜਿਹੜਾ ਹੱਲ ਆ। ਹੁਣ ਪੈਂਟਾਗਨ ਦੇ ਵਿੱਚ ਮਿਲਟਰੀ ਵੀ ਹੈਲਪ ਕਰ ਰਹੀ ਆ। ਜਿਹੜਾ ਇਹ ਪੈਂਟਾਗਨ ਜਿਹੜਾ ਆ, ਉਹ ਬਾਰਡਰ ਸਿਕਿਉਰਿਟੀ ਨੂੰ ਕਈ ਹਜ਼ਾਰਾਂ ਜਿਹੜੇ ਟਰੂਪਸ ਨੇ ਉਹ ਯੂ ਐਸ ਮੈਕਸੀਕੋ ਬਾਰਡਰ ਦੇ ਉੱਤੇ ਭੇਜੇ ਗਏ ਆ। ਏਅਰ ਫੋਰਸ ਜਿਹੜੀ ਆ ਉਹ ਡੈਪੂਟੇਸ਼ਨ ਫਲਾਈਟਸ ਲੈ ਕੇ ਜਾ ਰਹੀ ਆ ਗੁਆਟੇਮਾਲਾ, ਕੋਲੰਬੀਆ ਜਾਂ ਐਕਵਾਡੋਰ ਵੱਲੋਂ। ਹੁਣ ਇਹਦੇ ਉੱਤੇ ਰਿਐਕਸ਼ਨ ਕੀ ਆ?
Trump ਦੇ ਜਿਹੜੇ ਸਪੋਰਟਰਸ ਨੇ, ਉਹ ਦੇਖਦੇ ਆ ਕਿ ਇਹ ਇੱਕ ਤਰੀਕਾ ਆ ਇਲੀਗਲ ਜਿਹੜੀ ਇਮੀਗ੍ਰੇਸ਼ਨ ਆ ਉਹਨੂੰ ਰੋਕਣ ਦਾ। ਆਲੋਚਕ ਇਹ ਕਹਿ ਰਹੇ ਆ ਕਿ ਇਨਹਿਊਮਨ ਆ, ਇਹ ਅਣਮਨੁੱਖੀ ਆ, ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਇਸ ਵੇਲੇ ਇਹ ਲਗਾਤਾਰ ਇਸੇ ਤਰੀਕੇ ਨਾਲ ਜਾਰੀ। ਅਗਲੀ ਦੋਸਤੋ ਗੱਲਬਾਤ ਰਾਬਰਟ ਐਫ ਕੈਨੇਡੀ ਜੂਨੀਅਰ ਦੀ। ਇਹਨਾਂ ਨੂੰ ਸਵਾਲ ਪੁੱਛੇ ਜਾ ਰਹੇ ਆ ਸੈਨੇਟ ਦੇ ਵਿੱਚ, ਕਿਉਂਕਿ ਇਹਨਾਂ ਨੂੰ ਨੋਮੀਨੇਟ ਕੀਤਾ ਰਾਸ਼ਟਰਪਤੀ ਡੋਨਲਡ Trump ਨੇ ਵੀ ਤੁਸੀਂ Secretary of Health and Human Services H H S ਦੇ ਸੈਕਟਰੀ ਬਣਨਾ ਆ। ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਸੀ ਕਿ ਜਿਹੜੇ ਆਰ ਐਫ ਕੇ ਜੂਨੀਅਰ ਨੇ, ਇਹ ਰਾਬਰਟ ਐਫ ਕੈਨੇਡੀ, ਇਹਨਾਂ ਦੀ ਕਜ਼ਨ ਨੇ ਆ ਕੇ ਕਿਹਾ ਸੀ ਵੀ ਇਸ ਬੰਦੇ ਨੂੰ ਸੈਕਟਰੀ ਨਾ ਲਾਓ, ਇਹ ਇਸ ਕਾਬਲ ਨਹੀਂ ਹੈ, ਸਿਰਫ ਅਟੈਂਸ਼ਨ ਭਾਲਦਾ ਆ ਜਾਂ ਇਹਨੂੰ ਬੱਲੇ ਬੱਲੇ ਥੋੜ੍ਹੀ ਜਿਹੀ ਚਾਹੀਦੀ ਆ ਤੇ ਇਸੇ ਕਰਕੇ ਇਹ ਸਾਰਾ ਕੁਝ ਕਰ ਰਿਹਾ, ਇਹ ਕਾਬਲ ਨਹੀਂ ਹੈ। America ਦੇ ਵਿੱਚ ਪ੍ਰੋਸੈਸ ਆਏ ਸਾਰੇ ਕੁਛ ਦਾ, ਰਾਸ਼ਟਰਪਤੀ ਅਨਾਉਂਸ ਕਰ ਦਿੰਦਾ, ਪਰ ਸੰਵਿਧਾਨਕ ਤੌਰ ਦੇ ਉੱਤੇ ਉਹਨੂੰ ਉਸ ਪ੍ਰੋਸੈਸ ਦੇ ਵਿੱਚੋਂ ਲੰਘਣਾ ਪੈਂਦਾ। ਸੈਨੇਟ ਦੇ ਵਿੱਚ ਇੱਕ ਕਮੇਟੀ ਹੁੰਦੀ ਹੈ, ਕਮੇਟੀ ਦੇ ਸਾਹਮਣੇ ਉਹਨੂੰ ਪੇਸ਼ ਹੋਣਾ ਪੈਂਦਾ, ਕਮੇਟੀ ਦੇ ਵਿੱਚ ਹੀਅਰਿੰਗ ਹੁੰਦੀ ਹੈ, ਸਵਾਲ ਜਵਾਬ ਹੁੰਦੇ ਆ, ਸਵਾਲ ਜਵਾਬ ਤੋਂ ਬਾਅਦ ਫਿਰ ਕਮੇਟੀ ਦੇ ਵਿੱਚ ਵੋਟਾਂ ਪੈਂਦੀਆਂ, ਭਾਈ ਕਿੰਨੇ ਕਿੱਧਰ ਆ, ਕਿੰਨੇ ਕਿੱਧਰ ਆ। ਜੇ ਇੱਕ ਪਾਸੇ ਉਹਦੇ ਨਾਲ ਜ਼ਿਆਦਾ ਹੋ ਗਏ ਵੀ ਹਾਂਜੀ ਠੀਕ ਆ, ਫਿਰ ਉਹ ਪਾਸ ਕਰਦੇ ਆ, ਫਿਰ ਉਹ ਜਿਹੜਾ ਹੈਗਾ ਆ ਅੱਗੇ ਸੈਨੇਟ ਪੂਰੀ ਦੇ ਵਿੱਚ ਜਾਂਦਾ, ਫਿਰ ਉੱਥੇ ਫੈਸਲਾ ਹੁੰਦਾ, ਫਿਰ ਜਾ ਕੇ ਉਹ ਆਪਣੀ ਜੌਬ ਦੇ ਉੱਤੇ ਜਾਂ ਜਿਹੜੀ ਉਹਦਾ ਅਹੁਦਾ ਆ ਉਹ ਅਹੁਦਾ ਉਹਨੂੰ ਦਿੱਤਾ ਜਾ ਸਕਦਾ। ਜਿੱਦਾਂ ਇੱਥੇ ਰਾਬਰਟ ਐਫ ਕੈਨੇਡੀ ਜੂਨੀਅਰ ਨੂੰ ਸੈਕਟਰੀ ਬਣਾਇਆ ਜਾ ਰਿਹਾ ਹੈਲਥ ਐਂਡ ਹਿਊਮਨ ਸਰਵਿਸਿਜ਼ ਦਾ। ਸੋ ਇਕੱਲੇ ਰਾਸ਼ਟਰਪਤੀ ਦੇ ਕਹਿਣ ਦੇ ਉੱਤੇ ਨਹੀਂ ਬਣਦਾ ਵੀ ਉਹਨੇ ਕੈਬਨਿਟ ਮਿਨਿਸਟਰ ਜਾਂ ਸੈਕਟਰੀ ਬਣਾ ਦਿੱਤਾ, ਇੱਦਾਂ ਨਹੀਂ ਬਣਦਾ। ਉਹਨੂੰ ਉਹ ਸੈਨੇਟ ਦੀ ਇੱਕ ਸਪੈਸ਼ਲ ਕਮੇਟੀ ਬਣਦੀ ਹੈ, ਉਹ ਕਮੇਟੀ ਕਨਫਰਮ ਕਰਦੀ ਹੈ, ਫਿਰ ਸੈਨੇਟ ਕਨਫਰਮ ਕਰਦੀ ਹੈ, ਫਿਰ ਜਾਂਦੇ ਆ। ਹੁਣ ਇਹਨਾਂ ਨੂੰ ਸੈਨੇਟ ਦੀ ਉਸ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿੱਥੇ ਬੜੇ ਸਖਤ ਜਿਹੜੇ ਸਵਾਲ ਜਵਾਬ ਹੋਏ ਆ। ਇੱਕ ਸਟੈਂਡਰਡ ਕਨਫਰਮੇਸ਼ਨ ਦਾ ਪ੍ਰੋਸੈਸ ਆ ਇਹਨਾਂ ਦਾ। ਸੋ ਪ੍ਰੈਜ਼ੀਡੈਂਟ ਚੂਜ਼ ਕਰਦਾ ਜਿਹੜੀਆਂ ਵੱਡੀਆਂ ਗਵਰਨਮੈਂਟ ਜੌਬਸ ਨੇ, ਸੈਨੇਟ ਉਹਨੂੰ ਰਿਵਿਊ ਕਰਨ ਤੋਂ ਬਾਅਦ ਫਿਰ ਅਪਰੂਵ ਕਰਦੀ ਆ ਵੀ ਇਹ ਠੀਕ ਆ। ਸਾਰੀਆਂ ਕੈਬਨਿਟ ਪੋਜੀਸ਼ਨਸ, ਭਾਵੇਂ ਇਹ ਐਚ ਐਚ ਐਸ ਦਾ ਸੈਕਟਰੀ ਆ, ਇਹਦੇ ਵਿੱਚ ਜਿਹੜਾ Department of Health and Human Services ਆ, ਇਹ ਬਹੁਤ ਜ਼ਿਆਦਾ ਮਹੱਤਵਪੂਰਨ ਆ। ਇਸ ਡਿਪਾਰਟਮੈਂਟ ਦਾ ਕੰਮ ਆ ਵੈਕਸੀਨਸ ਨੂੰ ਕੰਟਰੋਲ ਕਰਨਾ, ਪਬਲਿਕ ਹੈਲਥ ਨੂੰ ਕੰਟਰੋਲ ਕਰਨਾ, ਮੈਡੀਕੇਅਰ ਦੇ ਤੇ ਮੈਡੀਕੇਡ ਦੇ ਉੱਤੇ ਸਾਰਾ ਕੰਟਰੋਲ, ਉਹਨਾਂ ਦਾ ਨਿਯੰਤਰਣ ਤੇ ਕਈ ਹੋਰ ਹੈਲਥ ਪ੍ਰੋਗਰਾਮਸ। ਜਿਹੜਾ ਸੈਕਟਰੀ ਆਫ ਐਚ ਐਚ ਐਸ ਆ, ਉਹ ਫੈਸਲਾ ਲੈਂਦਾ ਆ ਕਿ ਕੀ ਕਰਨਾ ਤੇ ਉਸ ਫੈਸਲੇ ਦੇ ਨਾਲ ਫਿਰ ਲਗਭਗ ਸਾਰੇ America ਦੇ ਉੱਤੇ ਜਾਂ ਕਈ ਮਿਲੀਅਨ ਲੋਕਾਂ ਦੇ ਉੱਤੇ ਸਿੱਧਾ ਅਸਰ ਪੈਂਦਾ। ਕੈਨੇਡੀ ਕੰਟਰੋਵਰਸ਼ੀਅਲ ਰਹੇ ਆ, ਆਪਾਂ ਕਈ ਵਾਰੀ ਗੱਲਬਾਤ ਕਰ ਚੁੱਕੇ ਹਾਂ, ਖਾਸ ਤੌਰ ਦੇ ਉੱਤੇ ਇਹਨਾਂ ਦੀ ਹਿਸਟਰੀ ਆ ਵੈਕਸੀਨ ਦੇ ਮਾਮਲੇ ਉੱਤੇ ਤੇ ਖਾਸ ਤੌਰ ਤੇ ਜਿਹੜੀ ਗਲਤ ਜਾਣਕਾਰੀ ਫੈਲਾਉਣ ਦੇ ਉੱਤੇ। ਹੁਣ ਐਚ ਐਚ ਸੀ ਤੇ ਵੈਕਸੀਨ ਦੇਖਦੀ ਆ, ਜੇ ਤੁਸੀਂ ਸੈਕਟਰੀ ਉਸ ਬੰਦੇ ਨੂੰ ਬਣਾਤਾ ਜਿਹੜਾ ਵੈਕਸੀਨ ਦੇ ਵਿੱਚ ਯਕੀਨ ਹੀ ਨਹੀਂ ਕਰਦਾ ਤੇ ਫਿਰ ਉਹ ਕੀ ਕਰੂਗਾ? ਇਹੀ ਇਸ ਮਸਲੇ ਦੇ ਵਿੱਚ ਕੰਸਰਨ ਆ। ਜਿਹੜੇ ਸੈਨੇਟਰ ਨੇ ਉਹ ਜਾਣਨਾ ਇਹ ਚਾਹੁੰਦੇ ਆ ਕਿ ਕੀ ਉਹ ਅਜੇ ਵੀ ਜਿਹੜੀ ਉਹ ਉਹਨੂੰ ਪ੍ਰਮੋਟ ਕਰੂਗਾ ਜਾਂ ਵੈਕਸੀਨ ਨੂੰ ਬਲੋਕ ਬਲੌਕ ਕਰੂਗਾ। ਜਿਹੜੀ ਪਹਿਲੀ ਸਟੇਟਮੈਂਟ ਸੀਗੀਆਂ ਇਹਦੀਆਂ ਹੈਲਥ ਇਸ਼ੂਸ ਦੇ ਉੱਤੇ, ਜਿਹੜੇ ਡੈਮੋਕਰੈਟਸ ਨੇ ਉਹਨਾਂ ਨੇ ਇਸ ਗੱਲ ਨੂੰ ਕਨਫਰੰਟ ਕੀਤਾ ਸੀ ਉਹਦੀਆਂ ਸਟੇਟਮੈਂਟਸ ਕਰਕੇ, ਜਿਹੜੀ ਉਹਨੇ ਕਿਤਾਬਾਂ ਦੇ ਵਿੱਚ ਕਿਤਾਬਾਂ ਲਿਖੀਆਂ ਦੀ, ਬੜੀ ਪ੍ਰਸਿੱਧ ਕਿਤਾਬ ਆ, ਇੱਕ ਪੋਡਕਾਸਟ ਹੈ, ਇਹਦੀਆਂ ਇੰਟਰਵਿਊਜ਼ ਨੇ ਕਿ ਕੋਵਿਡ ਉੱਨੀ ਜਿਹੜਾ ਇੱਕ ਜਿਹਦੇ ਚੋਂ ਸਾਫ਼ ਤੌਰ ਤੇ ਕਹਿੰਦਾ ਵੀ ਇਹ ਬਾਇਓ ਵੈਪਨ ਸੀ, ਇੱਕ ਜਿਹੜਾ ਹਥਿਆਰ ਸੀਗਾ ਇੱਕ ਤਰੀਕੇ ਨਾਲ ਵਰਤਿਆ ਗਿਆ, ਜਾਂ ਜਿਹੜੀ ਇਹਦੇ ਹੁਣ ਜਿਸ ਬੰਦੇ ਨੂੰ ਵੈਕਸੀਨ ਦਾ ਇੰਚਾਰਜ ਬਣਾਇਆ ਜਾ ਰਿਹਾ, ਉਸ ਬੰਦੇ ਦੀ ਇਹ ਸਟੇਟਮੈਂਟ ਆ ਕਿ ਵੈਕਸੀਨ ਦੇ ਨਾਲ ਸਾਡੀ ਸਾਰੀ ਦੀ ਸਾਰੀ ਪੀੜ੍ਹੀ ਤੇ ਆਉਣ ਵਾਲੇ ਸਾਡੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਦੇ ਵਿੱਚ ਅਸੀਂ ਜ਼ਹਿਰ ਪਾ ਰਹੇ ਹਾਂ। ਹੁਣ ਇਹ ਹੋ ਸਕਦਾ ਜਿਹੜਾ ਰਾਬਰਟ ਐਫ ਕੈਨੇਡੀ ਜੂਨੀਅਰ ਆ ਠੀਕ ਹੋਵੇ, ਉਹਦੀ ਗੱਲ ਠੀਕ ਹੋਵੇ, ਪਰ ਸਬੂਤ ਕੋਈ ਨਹੀਂ ਹੈ। ਤੇ ਹੁਣ ਉਹਨੂੰ ਜਦੋਂ ਮੁਖੀ ਬਣਾਇਆ ਜਾ ਰਿਹਾ ਤਾਂ ਇਹ ਕਮੇਟੀ ਜਿਹੜੀ ਸੈਨੇਟਰ ਨੇ, ਸੈਨੇਟ ਆ, ਉਹ ਜਾਣਨਾ ਚਾਹੁੰਦੀ ਆ ਵੀ ਕੀ ਇਹਦੇ ਉੱਤੇ ਹੈਗਾ। ਅਬੋਰਸ਼ਨ ਦੇ ਉੱਤੇ ਉਹਨੇ ਆਪਣੇ ਬਿਆਨ ਬਦਲ ਲਿਆ। ਪਹਿਲਾਂ ਸਪੋਰਟ ਕਰਦੇ ਸੀ ਅਬੋਰਸ਼ਨ ਦੀ, ਅਬੋਰਸ਼ਨ ਰਾਈਟਸ ਦੀ, ਮਾਫੀ ਚਾਹੁੰਦੇ ਆ, ਪਰ ਮੁੜ ਕੇ ਇਹਨਾਂ ਨੇ ਫਿਰ ਜਿਹੜਾ ਦੂਜੇ ਪਾਸੇ ਨੂੰ ਆਪਣਾ ਉਹ ਪੋਜੀਸ਼ਨ ਬਦਲ ਲਈ ਸੀਗੀ। ਹੁਣ ਇਹਨਾਂ ਨੂੰ ਕਲੈਰੀਫਾਈ ਕਰਨਾ ਪੈਂਦਾ ਕਿ ਜਿਹੜੀਆਂ ਇਹ ਪਾਲਿਸੀਜ਼ ਇਹਨਾਂ ਨੂੰ ਹੈਂਡਲ ਕਿੱਦਾਂ ਕੀਤਾ ਜਾਊਗਾ। ਰੌਲਾ ਇੱਕ ਇਹ ਹੈ ਕਿ ਇਹਨਾਂ ਕੋਲੇ ਪਬਲਿਕ ਹੈਲਥ ਦਾ ਐਕਸਪੀਰੀਅੰਸ ਕੋਈ ਨਹੀਂ ਹੈ, ਇਹ ਵਕੀਲ ਆ, ਡਾਕਟਰ ਨਹੀਂ ਆ। ਸੋ ਹੈਲਥ ਡਿਪਾਰਟਮੈਂਟ ਨੂੰ ਸਾਂਭਣ ਦੇ ਲਈ ਡਾਕਟਰ ਜ਼ਿਆਦਾ ਯੋਗ ਹੁੰਦਾ ਵਕੀਲ ਨਾਲੋਂ। ਹੁਣ ਸੈਨੇਟਰ ਇਹ ਵੀ ਸਵਾਲ ਕਰ ਰਹੇ ਆ ਕਿ ਜਿਹੜੀ ਮਤਲਬ ਦੋ ਟ੍ਰਿਲੀਅਨ ਡਾਲਰ ਦਾ ਬਜਟ ਆ ਇਸ ਹੈਲਥ ਏਜੰਸੀ ਦਾ, ਜਿਹਨੂੰ ਤੁਸੀਂ ਲੀਡ ਕਰਨਾਗੇ, ਵੀ ਕਰੋਗੇ ਕਿੱਦਾਂ? ਉਹਦੀ ਆਪਣੀ ਜਿਹੜੀ ਪਰਿਵਾਰ ਆ ਉਹਦਾ, ਜਿਵੇਂ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ, ਉਹਦੇ ਫੈਮਿਲੀ ਮੈਂਬਰ ਹੀ ਉਹਦਾ ਵਿਰੋਧ ਕਰੀ ਜਾਂਦੇ ਆ। ਉਹ ਤੇ ਉਹ ਕਹਿੰਦੇ ਮਤਲਬ ਉਹ ਚੇਤਾਵਨੀ ਦੇ ਰਹੇ ਵੀ ਬਚ ਕੇ ਇਹਨੂੰ ਕਿਤੇ ਬਣਾ ਨਾ ਦਿਓ। ਮੈਡੀਕੇਡ ਬਾਰੇ, ਮੈਡੀਕੇਅਰ ਬਾਰੇ ਸਵਾਲ ਆ ਕਿ ਜਿਹੜੇ ਇਹਦੇ ਬਾਰੇ ਜਿਹੜੇ ਬੇਸਿਕ ਕੁਐਸਚਨਸ ਨੇ ਮੈਡੀਕੇਡ ਜਾਂ ਇਹਦੇ ਮੈਡੀਕੇਅਰ ਬਾਰੇ, ਜਿਹੜੇ ਦੋ ਵੱਡੇ ਹੈਲਥ ਪ੍ਰੋਗਰਾਮ America ਦੇ ਵਿੱਚ ਚੱਲਦੇ ਆ। ਸੋ ਸੈਨੇਟਰ ਇਹ ਸਾਰਾ ਕੁਝ ਜਾਣਨਾ ਚਾਹੁੰਦੇ ਆ। ਫੋਰਨ ਏਡ ਬਾਰੇ, ਐਚ I ਵੀ ਬਾਰੇ ਜਾਂ ਏਡਸ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਬਾਰੇ ਜਿਹੜੀ ਇਹ ਗੱਲ, ਸੋ ਅਨਸਰਟਨਟੀ ਆ। ਸੋ ਜਿਹੜੀ ਕਨਫਰਮੇਸ਼ਨ ਅਨਸਰਟਨ ਆ, ਡੈਮੋਕਰੈਟਸ ਬਹੁਤੇ ਵਿਰੋਧ ਹੀ ਕਰਦੇ ਆ ਕਿਉਂਕਿ ਉਹਨਾਂ ਦੇ ਆਪਣੇ ਵਿਊ ਵੈਕਸੀਨ ਜਾਂ ਹੈਲਥ ਪਾਲਿਸੀਜ਼ ਦੇ ਉੱਤੇ ਹੈਗੇ ਆ। ਕੁਛ ਰਿਪਬਲਿਕਨ ਜਿਹੜੇ ਉਹਨਾਂ ਦੀ ਸਪੋਰਟ ਕਰਦੇ ਆ, ਪਰ ਦੂਜੇ ਵਿਰੋਧ ਕਰਦੇ ਆ। ਜੇ ਵੋਟਾਂ ਨਾ ਮਿਲੀਆਂ, ਇਹਨਾਂ ਨੂੰ ਨਹੀਂ ਬਣਾਇਆ ਜਾ ਸਕਦਾ। ਅਗਲੀ ਦੋਸਤੋ ਗੱਲਬਾਤ ਜਿਹੜੀ ਇੱਕ ਲਗਭਗ ਇਸੇ ਤਰ੍ਹਾਂ ਦੀ ਹੈ ਜਿਹੜੀ ਅਸੀਂ ਪਹਿਲਾਂ ਸਾਂਝੀ ਕੀਤੀ ਹੈ ਕਿ ਜਿਹੜੇ ਡੋਨਲਡ Trump ਦੀਆਂ ਪਿਕਸ ਨੇ, ਪਿਕ ਕੀਤੇ ਉਹਨਾਂ ਨੇ, ਇੱਕ ਤੁਲਸੀ ਗਬਾਰਡ, ਸਾਬਕਾ ਕਾਂਗਰਸ ਵੂਮਨ ਆ, ਮਿਲਟਰੀ ਵੈਟਰਨ ਆ। ਤੁਲਸੀ ਗਬਾਰਡ ਨੂੰ ਨੋਮੀਨੇਟ ਕੀਤਾ ਪ੍ਰੈਜ਼ੀਡੈਂਟ ਡੋਨਲਡ Trump ਨੇ ਜਿਹੜੀ director national intelligence the, Director of National Intelligence D N I the director Tulsi Gabbard Donald Trump ਨੇ ਅਨਾਉਂਸ ਕਰ ਦਿੱਤਾ ਵੀ ਇਹ ਬਣੂ। ਜਿਹੜੀ ਸੈਨੇਟ ਦੀ ਇੰਟੈਲੀਜੈਂਸ ਕਮੇਟੀ ਆ, ਉਹ ਤੇ ਕਨਫਰਮੇਸ਼ਨ ਜ਼ਰੂਰੀ ਹੈ। ਜਿੱਦਾਂ ਅਸੀਂ ਪਹਿਲਾਂ ਕੈਨੇਡੀ ਦੇ ਮਾਮਲੇ 'ਚ ਕੀਤੀ ਹੈ, ਇਹਦੇ ਮਾਮਲੇ ਦੇ ਵਿੱਚ ਵੀ ਉਹੀ ਹੈ। ਇਹ ਤੋਂ ਪਹਿਲਾਂ ਵੀ ਉਹ ਆਪਣੀ ਜੌਬ ਦੇ ਉੱਤੇ ਜਾਵੇ, ਉਹਦੀ ਕਨਫਰਮੇਸ਼ਨ ਜ਼ਰੂਰੀ ਹੈ। ਅੱਜ ਉਹਨੂੰ ਵੀ ਸਵਾਲਾਂ ਦੇ ਜਵਾਬ ਜਿਹੜੇ ਆ ਦੇਣੇ ਪੈਣਗੇ, ਕਿਉਂਕਿ ਦੋਵੇਂ ਡੈਮੋਕਰੈਟਸ ਤੇ ਕੁਛ ਰਿਪਬਲਿਕਨ ਉਹਨਾਂ ਨੂੰ ਤੁਲਸੀ ਗਬਾਰਡ ਬਾਰੇ ਬੜੇ ਸੀਰੀਅਸ ਕੰਸਰਨ ਨੇ ਉਹਨਾਂ ਦੇ।
ਕੀ ਪੁਆਇੰਟਸ ਇਹਦੇ ਵਿੱਚ ਇਹ ਆ ਕਿ ਜਿਹੜਾ ਹੁਣ ਪ- ਸਭ ਤੋਂ ਪਹਿਲਾਂ ਤਾਂ ਡਾਇਰੈਕਟਰ ਆਫ ਨੈਸ਼ਨਲ ਇੰਟੈਲੀਜੈਂਸ ਹੈ ਕੀ ਆ? America ਦੀਆਂ ਬਹੁਤ ਸਾਰੀਆਂ ਏਜੰਸੀਆਂ ਨੇ, ਖੁਫੀਆ ਏਜੰਸੀਜ਼ ਨੇ। ਇਹ ਬੰਦਾ, ਇਹ ਵਿਅਕਤੀ ਜਿਹੜਾ ਵੀ ਡਾਇਰੈਕਟਰ ਬਣੂਗਾ ਨੈਸ਼ਨਲ ਇੰਟੈਲੀਜੈਂਸ ਦਾ, ਅਠਾਰਾਂ America ਦੀਆਂ ਯੂ ਐਸ ਇੰਟੈਲੀਜੈਂਸ ਏਜੰਸੀਜ਼ ਦਾ ਮੁਖੀ ਹੋਊਗਾ, ਜਿਹਦੇ ਚ ਸੀ ਆਈ ਏ ਵੀ ਆ, ਆਪਣੇ ਨਾਸਾ ਵੀ, ਐਨ ਐਸ ਏ ਵੀ ਆ ਤੇ ਐਫ ਬੀ ਆਈ ਵੀ ਆ। N S A, F B I, C I A, ਇੱਦਾਂ ਦੀਆਂ ਅਠਾਰਾਂ ਏਜੰਸੀਆਂ ਦੇ ਉੱਤੇ ਜਿਹੜੀ ਇਹ ਹੋਊਗੀ ਤੇ ਸਿੱਧਾ ਨੈਸ਼ਨਲ ਸਿਕਿਉਰਿਟੀ ਦਾ ਇਹ ਮਸਲਾ ਆ। ਕੋਈ ਵੀ ਥ੍ਰੈਟ ਤੇ ਮਤਲਬ ਸੌ ਬਿਲੀਅਨ ਡਾਲਰ ਦਾ ਇੰਟੈਲੀਜੈਂਸ ਦਾ ਬਜਟ ਆ ਇਹਨਾਂ ਦਾ, America ਦਾ, ਉਹਨੂੰ ਇਹਨੇ ਦੇਖਣਾ। ਤੇ ਜਿਹੜੀ ਕਿ ਤੁਲਸੀ ਗਬਾਰਡ ਆ, ਜਿਹਨੂੰ ਡੋਨਾਲਡ Trump ਨੇ ਕਿਹਾ, ਹੁਣ ਉਹਦੀ ਨੋਮੀਨੇਸ਼ਨ ਕੰਟਰੀ ਕੰਟਰੋਵਰਸ਼ੀਅਲ ਆ, ਇਹਦੇ ਤੇ ਰੌਲਾ ਆ। America ਦੀ ਜਿਹੜੀ ਇੰਟੈਲੀਜੈਂਸ ਏਜੰਸੀਆਂ ਆ, ਉਹਨੇ ਇਹਨਾਂ ਤੇ ਸਵਾਲ ਚੱਕੇ ਆ ਤੇ ਕਈ ਵਾਰੀ ਇਹਨੂੰ ਡੀਪ ਸਟੇਟ ਦਾ ਪਾਰਟ ਵੀ ਕਿਹਾ। ਉਹਨੇ ਜਿਹੜੀ America ਦੀ ਵਿਦੇਸ਼ ਨੀਤੀ ਆ, ਇਹਦੀ ਵੀ ਆਲੋਚਨਾ ਕੀਤੀ ਆ। ਕਿਤੇ ਨਾ ਕਿਤੇ ਜਿਹੜਾ ਰੂਸ ਦਾ ਨਜ਼ਰੀਆ ਹੈ ਨਾ, ਉਹਦੀ ਪਿਛੋਕੜ ਦੇ ਵਿੱਚ ਇਹਨੇ ਸਪੋਰਟ ਕੀਤੀ ਹੈ। ਹੁਣ ਉਹ ਸਾਰਾ ਕੁਝ ਉਹਦੇ ਅੱਗੇ ਆ ਰਿਹਾ ਵੀ ਇਹ ਅਸਲ ਦੇ ਵਿੱਚ ਹੈ ਕੀ ਆ। ਹੁਣ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਹੈ। ਸਤਾਰਾਂ ਦੇ ਵਿੱਚ ਸੀਰੀਆ ਗਈ ਸੀ ਤੁਲਸੀ ਗਬਾਰਡ। ਉੱਥੇ ਜਿਹੜੇ ਸੀਰੀਅਨ ਪ੍ਰੈਜ਼ੀਡੈਂਟ ਨੇ ਬਸ਼ਰ ਅਲ ਅਸਦ ਨੂੰ ਮਿਲੀ ਸੀ, ਜਿਹੜਾ ਕਿ ਉਹਨੇ ਕੈਮੀਕਲ ਵੈਪਨ ਯੂਜ਼ ਕਰਨ ਦਾ ਦੋਸ਼ੀ ਆ ਤੇ ਕਈ ਇਹਨੂੰ ਇੱਕ ਸੈਨੇਟਰ ਜਿਹੜੇ ਬਹੁਤ ਵੱਡਾ ਰੈੱਡ ਫਲੈਗ ਕਹਿੰਦੇ ਆ ਵੀ ਬਚ ਕੇ ਇਹਨੂੰ ਕਿਤੇ ਮੁਖੀ ਨਾ ਬਣਾ ਦਿਓ। ਦੇਖੋ ਹੁਣ ਇੱਕ ਅੱਧੀ ਵੋਟ ਦਾ ਹੀ ਫਰਕ ਆ। ਜਿਹੜੀਆਂ ਸੈਨੇਟ ਦੀ ਇੰਟੈਲੀਜੈਂਸ ਕਮੇਟੀ ਦੇ ਵਿੱਚ ਨੌਂ ਰਿਪਬਲਿਕਨ ਨੇ, ਅੱਠ ਡੈਮੋਕਰੈਟਸ ਨੇ। ਸੋ ਜੇ ਇੱਕ ਵੋਟ ਵੀ ਦੂਜੇ ਪਾਸੇ ਚੱਲ ਗਈ ਤੇ ਇਹਨਾਂ ਦੀ ਨੋਮੀਨੇਸ਼ਨ ਖਤਰੇ ਦੇ ਵਿੱਚ ਪੈ ਸਕਦੀ। ਇਹਦੇ ਨਾਲ ਹੀ ਦੋਸਤੋ, ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।